ਦੁਰਾਹਾ ਦੇ ਵਾਰਡ ਨੰਬਰ ਪੰਜ ਅਤੇ ਸੱਤ ਵਿੱਚ ਪਾਣੀ ਦੀ ਨਿਕਾਸੀ ਦੀ ਸਮੱਸਿਆ ਜਿਹੜੀ ਕਿ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਸੋ ਹਰ ਵਾਰ, ਹਰ ਮਹੀਨੇ, ਹਰ ਮੌਨਸੂਨ ਤੋਂ ਬਾਅਦ ਜਾਂ ਪਾਣੀ ਦੇ ਨਿਕਾਸੀ ਨਾ ਹੋਣ ਤੋਂ ਬਾਅਦ ਲੋਕਾਂ ਵੱਲੋਂ ਸਮੇਂ-ਸਮੇਂ ਨਾਲ ਇੱਥੇ ਰੋਸ ਪ੍ਰਦਰਸ਼ਨ ਕੀਤੇ ਜਾ ਚੁੱਕੇ ਹਨ। ਸੋ ਅੱਜ ਹਾਲਾਤ ਇਹ ਨੇ ਕਿ ਅੱਜ ਇੱਥੋਂ ਦੇ ਬਾਸ਼ਿੰਦਿਆਂ ਦੇ ਵੱਲੋਂ ਇਸ ਵਿਰੋਧ ਦੇ ਵਿੱਚ ਕਿ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ ਤੇ ਅੱਜ ਇਸ ਰਸਤੇ ਨੂੰ ਬੰਦ ਕਰ ਦਿੱਤਾ ਗਿਆ ਹੈ। ਸੋ ਜੀ ਤੁਸੀਂ ਦੇ- ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਇਹ ਅੱਜ ਜਿਹੜਾ ਕਿ ਰਸਤਾ ਬੰਦ ਕਰ ਦਿੱਤਾ ਗਿਆ ਹੈ। ਇੱਥੋਂ ਦੇ ਜਿਹੜੇ ਵਸਨੀਕ ਨੇ, ਉਹ ਪੂਰੇ ਰੋਹ ਦੇ ਵਿੱਚ ਨੇ ਕਿ ਲੰਬੇ ਸਮੇਂ ਤੋਂ ਪਾਣੀ ਦੀ ਨਿਕਾਸੀ ਦਾ ਕੋਈ ਹੱਲ ਨਹੀਂ ਹੋ ਸਕਿਆ।
ਤੁਸੀਂ ਦੇਖ ਰਹੇ ਹੋ ਡੀਐਮ ਨਿਊਜ਼, ਆਪਾਂ ਖੜੇ ਹਾਂ ਵਾਰਡ ਨੰਬਰ ਪੰਜ ਤੇ ਸੱਤ ਦੇ ਵਿਚਕਾਰ। ਵਨੀਤ ਜੀ, ਰਾਸਤਾ ਬੰਦ ਕੀਤਾ, ਕੀ ਕਹੋਗੇ ਇਸ ਬਾਰੇ?
ਰਸਤਾ ਤੁਸੀਂ ਦੇਖੋ ਜੀ, ਆ ਪਾਣੀ ਖੜਾ ਮਹੀਨਾ ਹੋ ਗਿਆ। ਹੁਣ ਤਾਂ ਇੰਨੇ ਕੁ ਅੱਕ ਚੁੱਕੇ ਆ, ਹੁਣ ਤਾਂ ਇੰਨੇ ਕੁ ਅੱਕ ਚੁੱਕੇ ਆ, ਅਸੀਂ ਕਮੇਟੀ ਵਾਲਿਆਂ ਨੂੰ ਕਹਿੰਦੇ ਆ ਸਾਡੇ ਘਰ ਖਰੀਦ ਲੈਣ ਉਹ। ਅਸੀਂ ਘਰ ਬਕਾਊ ਕਰਦੇ ਆ, ਅਸੀਂ ਬੋਰਡ ਲਾ ਦਿੰਨੇ ਆ ਇੱਥੇ, ਸਾਨੂੰ ਕਿਤੇ ਸ਼ਹਿਰ ਤੋਂ ਬਾਹਰ ਪਾ ਕੇ ਦੇ ਦੇਣ। ਇੰਨੀ ਇੰਨੀ ਜਗ੍ਹਾ 'ਚ ਸਾਨੂੰ ਸ਼ਹਿਰ ਤੋਂ ਬਾਹਰ ਪਾ ਕੇ ਦੇ ਦੇਣ, ਅਸੀਂ ਨਰਕ 'ਚੋਂ ਨਿਕਲਣਾ ਚਾਹੁੰਦੇ ਆ। ਆ ਸਾਰਾ ਮਹੱਲਾ ਬਕਾਊ ਆ ਬਾਈ ਜੀ, ਸਾਰਾ ਮਹੱਲਾ ਬਕਾਊ ਆ, ਸਾਰੀ ਦੁਨੀਆ ਦੁਖੀ ਹੈ ਇੱਥੋਂ ਬਹੁਤ ਜ਼ਿਆਦਾ। ਕਈ ਸਾਡੇ ਮਹੱਲੇ 'ਚ ਤਰਨ ਜੀ ਚਾਟੂਕਾਰ ਵੀ ਨੇ, ਜਿਹੜੇ ਇਸ ਟਾਈਮ ਪ੍ਰਧਾਨ ਜੀ ਦੇ ਬੰਦੇ ਨੇ, ਉਹ ਦੇਖੋ ਸਾਰੇ ਖੜੇ ਆ, ਦੇਖ ਰਹੇ ਆ, ਇੱਧਰ ਨੂੰ ਨਹੀਂ ਆਉਂਦੇ, ਆ ਕੇ ਨਾਲ ਨਹੀਂ ਖੜਦੇ। ਉਹਨਾਂ ਨੂੰ ਆਦਤ ਪੈ ਗਈ, ਪਾਣੀ 'ਚ ਰਹਿਣ ਦੀ ਆਦਤ ਪੈ ਗਈ।
ਨਹੀਂ, ਉਹਨਾਂ ਦੇ ਘਰਾਂ ਮੂਹਰੇ ਪਾਣੀ ਨਹੀਂ ਖੜਾ ਜੀ?
ਖੜਾ, ਸਾਰਿਆਂ ਦੇ ਘਰਾਂ ਮੂਹਰੇ ਖੜਾ ਜੀ। ਤੁਹਾਨੂੰ ਮੈਂ ਸ਼ਬਦ ਦਿੱਤਾ ਤਾਂ ਹੈਗਾ ਜੀ, ਚਾਟੂਕਾਰ। ਇਹ ਚਾਟੂਕਾਰ ਨੇ ਜੀ ਕਈ। ਦੇਖੋ ਅਸੀਂ ਖੜੇ ਆ, ਆ ਸਾਰੇ ਜਿਨ੍ਹਾਂ ਦੇ ਘਰ ਨੇ ਨਾਲ ਨਾਲ ਸਾਰੇ ਖੜੇ ਆ ਜੀ।
ਇਹ ਹੁਣ ਰਾਸਤਾ ਵਨੀਤ ਜੀ ਕਦੋਂ ਤੱਕ ਬੰਦ ਰੱਖੋਗੇ?
ਇਹ ਹੁਣ ਤਾਂ ਅਸੀਂ ਕਰਿਆ ਟੈਂਪਰੇਰੀ ਤੌਰ ਤੇ ਬੰਦ।
ਠੀਕ ਹੈ ਜੀ।
ਜੇ ਸਾਡਾ ਹੱਲ ਨਾ ਕਰਿਆ, ਫੇਰ ਅਸੀਂ ਇੱਥੇ ਮਿੱਟੀ ਦਾ ਭਰਤ ਪਵਾ ਦੇਣਾ ਜੀ, ਫਿਰ ਅਸੀਂ ਪੱਕੇ ਬੈਠਾਂਗੇ ਇੱਥੇ, ਫਿਰ ਅਸੀਂ ਇਹ ਰਾਹ ਬੰਦ ਕਰ ਦੇਣਾ।
ਬਲਜੀਤ ਜੀ, ਕੀ ਕਹੋਗੇ, ਅੱਜ ਰਾਸਤਾ ਬੰਦ ਕੀਤਾ, ਇਹਦੇ ਬਾਰੇ ਕੀ ਕਹੋਗੇ?
ਵੀਰ ਜੀ, ਅ, ਮਹੀਨਾ ਹੋ ਗਿਆ ਇੱਕ ਦੇਖਦਿਆਂ ਨੂੰ ਵੀਰ ਜੀ, ਕੋਈ ਹੱਲ ਨਹੀਂ ਹੈਗਾ ਇਸ ਚੀਜ਼ ਦਾ। ਕੱਲ੍ਹ ਵੀ ਅਸੀਂ ਜਾ ਕੇ ਆਏ ਹਾਂ ਕਮੇਟੀ ਦਫ਼ਤਰ, ਕਿਸੇ ਨੇ ਕੋਈ ਪੁੱਛ ਪੜਤਾਲ ਚੰਗੇ ਤਰੀਕੇ ਨਾਲ ਨਹੀਂ ਹੋਈ ਜੀ। ਪ- ਪ੍ਰਧਾਨ ਸਾਹਿਬ ਕਹਿ ਰਹੇ ਨੇ ਵੀ ਹਾਂਜੀ ਅਸੀਂ ਇਸ ਨੂੰ ਅ, ਦੋ ਦੋ ਡੇਢ ਮਹੀਨੇ ਤੱਕ ਅਸੀਂ ਚੱਲਦਾ ਕਰ ਦਾਂਗੇ ਪ੍ਰੋਪਰ ਜੀ। ਜਦ ਤੱਕ ਤਾਂ ਬਾਰਿਸ਼ਾਂ ਹੀ ਬੰਦ ਹੋ ਜਾਣੀਆਂ ਨੇ, ਇਹ ਪਾਣੀ ਰਹਿਣਾ ਹੀ ਨਹੀਂ ਹੈਗਾ ਇੱਥੇ ਤੇ ਮੂਹਰੇ ਠੰਡ ਹੋ ਜਾਣੀ ਆ, ਉਹਦੇ ਕਰਕੇ ਕੋਈ ਐਦਾਂ ਦੀ ਗੱਲਬਾਤ ਨਹੀਂ ਹੈਗੀ। ਇਹ ਸਹੀ ਰਿਜ਼ਲਟ ਸਾਨੂੰ ਹੁਣ ਹੀ ਮਿਲਣਾ ਚਾਹੀਦਾ।
ਬਿੱਟੂ ਜੀ, ਰਾਸਤਾ ਬੰਦ ਕੀਤਾ, ਕੀ ਕਹੋਗੇ ਇਸ ਬਾਰੇ?
ਰਸਤਾ ਜੀ ਸਾਡੀ ਮਜਬੂਰੀ ਹੈ ਜੀ, ਹੁਣ ਕੀ ਕਰ ਸਕਦੇ ਹਾਂ। ਰਸਤਾ ਹੁਣ ਫਿਲਹਾਲ ਤਾਂ ਅਸੀਂ ਟੈਂਪਰੇਰੀ ਤੌਰ ਤੇ ਕੀਤਾ, ਜੇ ਸਾਡਾ ਕੋਈ ਨਹੀਂ ਹੱਲ ਹੋਇਆ ਅਸੀਂ ਪੱਕੇ ਤੌਰ ਤੇ ਬੰਦ ਕਰਾਂਗੇ।
ਕੀ ਸਮੱਸਿਆ ਤੁਹਾਨੂੰ? ਹੁਣ ਪਾਣੀ ਸਾਰੇ ਸ਼ਹਿਰ ਚੋਂ ਨਿਕਲ ਗਿਆ, ਉਰੇ ਨਹੀਂ ਨਿਕਲਦਾ ਪਾਣੀ, ਕੀ ਚੱਕਰ ਹੈ?
ਚੱਕਰ ਤਾਂ ਜੀ ਹੁਣ ਨਗਰ ਕੌਂਸਲ ਨੂੰ ਪਤਾ ਕੀ ਚੱਕਰ ਆ, ਵੀ ਇਹ ਕੀ ਕਾਰਨ ਆ, ਵੀ ਇਹ ਜਾਣਬੁੱਝ ਕੇ ਕੀਤਾ ਜਾਂ ਕੋਈ ਪ੍ਰੋਬਲਮ ਚੱਲ ਰਹੀ ਆ, ਕਿਉਂਕਿ ਹੁਣ ਤਾਂ ਪਰਸੋਂ ਕਹਿ ਰਹੇ ਪਾਈਪ ਵੀ ਠੀਕ ਹੋ ਗਈ, ਪਾਈਪ ਟੁੱਟੀ ਹੋਈ ਸੀ, ਪਾਈਪ ਵੀ ਠੀਕ ਹੋ ਗਈ, ਉਸ ਤੋਂ ਬਾਅਦ ਵੀ ਪਾਣੀ ਖੜਾ। ਹੁਣ ਟੈਂਪਰੇਰੀ ਤੌਰ 'ਤੇ ਕੱਢਦੇ, ਟੈਂਕਰ ਆ, ਟੈਂਪਰੇਰੀ ਤੌਰ 'ਤੇ ਕੱਢਣ, ਕੁਛ ਤਾਂ ਹੱਲ ਕਰਨਾ। ਦੇਖੋ ਤੁਸੀਂ ਬਿਲਕੁਲ ਨਾ ਉਧਰ ਚੱਕੀ ਸਾਡੀ, ਇੱਧਰ ਇਲੈਕਟ੍ਰੋਨਿਕ ਦਾ ਕੰਮ ਆ, ਕੋਈ ਗਾਹਕ ਨਹੀਂ ਆਉਂਦਾ, ਨਾ ਕੋਈ ਆ ਸਕਦਾ ਨਾ ਕੋਈ ਜਾ ਸਕਦਾ, ਉੱਥੇ ਖੜ੍ਹ ਕੇ ਹਾਕਾਂ ਮਾਰੀ ਜਾਂਦਾ ਵੀ ਆ ਜਾਓ। ਦੇਖ ਲਓ ਜੀ।
ਇਹਦੀ ਕੋਈ ਸ਼ਿਕਾਇਤ ਤੁਸੀਂ ਦਰਜ ਕਰਾਈ ਆ, ਜਾ ਕੇ ਆਏ ਹੋ ਕਮੇਟੀ ਦਫ਼ਤਰ?
ਸ਼ਿਕਾਇਤ ਅਸੀਂ ਔਨਲਾਈਨ ਕੰਪਲੇਂਟਾਂ ਪਾਈਆਂ ਨੇ ਜੀ, ਸਵੱਛਤਾ ਐਪ 'ਤੇ ਪਾਈਆਂ ਨੇ।
ਹਾਂਜੀ।
ਸਾਨੂੰ ਤਾਂ ਲਗਾਤਾਰ ਘੱਟੋ ਘੱਟ ਪੰਦਰਾਂ ਵੀਹ ਦਿਨ ਹੋ ਗਏ, ਰੋਜ਼ ਡੇਲੀ ਅਸੀਂ ਕੰਪਲੇਂਟ ਪਾਉਂਦੇ ਵੀ ਪਾਣੀ ਦਾ ਹੱਲ ਕੋਈ ਸਾਡਾ ਪਰ ਹੱਲ ਨਹੀਂ ਹੋਇਆ। ਅਸੀਂ ਕੱਲ੍ਹ ਕਮੇਟੀ ਦਫ਼ਤਰ ਵੀ ਜਾ ਕੇ ਆਏ ਹਾਂ, ਉਹ ਕਹਿੰਦੇ ਦੋ ਕੁ ਮਹੀਨੇ ਤੱਕ ਤੁਹਾਡਾ ਹੱਲ ਹੋ ਜਾਊਗਾ, ਟੈਂਡਰ ਪਾਇਆ ਹੋਇਆ। ਹੁਣ ਇਹ ਪਾਇਆ ਕਿ ਨਹੀਂ ਸਾਨੂੰ ਇਸ ਬਾਰੇ ਕਹਿ ਨਹੀਂ ਸਕਦੇ।
ਇਹ ਹੁਣ ਰਾਸਤਾ ਕਦੋਂ ਤੱਕ ਬੰਦ ਰੱਖੋਗੇ?
ਰਸਤਾ ਫਿਲਹਾਲ ਤਾਂ ਅਸੀਂ ਟੈਂਪਰੇਰੀ ਤੌਰ 'ਤੇ ਅਸੀਂ ਖੋਲ੍ਹ ਦਾਂਗੇ ਜੀ, ਹੁਣ ਜੇ ਸਾਡਾ ਹੱਲ ਨਾ ਹੋਇਆ ਫਿਰ ਅਸੀਂ ਪੱਕੇ ਤੌਰ 'ਤੇ ਬੰਦ ਕਰਾਂਗੇ।
ਹਾਂਜੀ।
ਹਾਂਜੀ।
ਹਾਂਜੀ ਸਰ, ਪੱਤਰਕਾਰ ਬੋਲ ਰਿਹਾ ਤਰੁਣ ਜੀ।
ਹਾਂ ਸਰ।
ਸਰ ਜੀ, ਇੱਕ ਨਾ ਪੰਜ ਨੰਬਰ ਤੇ ਸੱਤ ਨੰਬਰ ਦੇ ਵਾਰਡ ਵਾਲਿਆਂ ਨੇ ਰਲ ਕੇ ਜੀ ਰਾਸਤਾ ਬੰਦ ਕੀਤਾ ਪਾਣੀ ਦੇ ਰੋਸ ਵਜੋਂ, ਵੀ ਪਾਣੀ ਉੱਥੋਂ ਮੀਂਹ ਵੀ ਹਟ ਗਿਆ, ਵੀ ਪਾਣੀ ਨਹੀਂ ਨਿਕਲ ਰਿਹਾ ਜੀ।
ਅੱਛਾ, ਉਹਦੇ ਵਾਸਤੇ ਸਾਡੀ ਟੀਮ ਕਰਦੀ ਪਈ ਹੈ ਯਾਰ, ਕੰਮ ਲੱਗੇ ਹੋਏ ਆ। ਹੁਣ ਜ਼ਮੀਨ ਦੇ ਵਿੱਚ ਥੱਲੇ ਹੈ ਕੋਈ ਪ੍ਰੋਬਲਮ, ਪੁਰਾਣੀ ਪਾਈਪਲਾਈਨ ਵਿਛੀ ਹੋਈ ਹੈ। ਉਹ ਅਸੀਂ ਪਿੱਛੇ ਐਸ ਟੀ ਪੀ ਦੇ ਵਿੱਚ ਹੋ ਗਿਆ ਸੀਗਾ, ਉਹ ਠੀਕ ਕਰਾਇਆ। ਹੁਣ ਇਹਦੇ ਵਾਲਾ ਹੈ, ਉਹ ਟੀਮ ਕਰਦੀ ਪਈ ਹੈ। ਉੱਪਰ ਹੋਵੇ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਆਸਾਨੀ ਹੁੰਦਾ ਵੀ ਕੋਈ ਉੱਪਰਲਾ ਫੋਲਟ ਹੋਵੇ ਤਾਂ ਆਰਾਮ ਨਾਲ ਹੋ ਜਾਂਦਾ।
ਸਰ ਉਹ ਕਹਿੰਦੇ, ਅਸੀਂ ਕੱਲ੍ਹ ਕਮੇਟੀ ਦਫ਼ਤਰ ਜਾ ਕੇ ਆਏ ਹਾਂ ਪ੍ਰਧਾਨ ਜੀ ਕੋਲ, ਉਹ ਕਹਿੰਦੇ ਵੀ ਦੋ ਮਹੀਨੇ ਦਾ ਸਮਾਂ ਦੇਵੋ। ਉਹ ਕਹਿੰਦੇ ਦੋ ਮਹੀਨੇ ਤਾਂ ਸਾਨੂੰ ਬਹੁਤ ਜ਼ਿਆਦਾ ਅੱਗੇ ਦਿੱਕਤ ਆਉਂਦੀ ਹੈ ਜੀ।
ਦੇਖੋ ਹੁਣ ਟਾਈਮ ਤਾਂ ਇਸ ਚੀਜ਼ ਦੇ ਵਿੱਚ ਥੋੜ੍ਹਾ ਜਿਹਾ ਸਾਡੇ ਕੋਲ ਜਿੰਨੀ ਲਿਮਟਿਡ ਮੈਨ ਪਾਵਰ ਹੈਗੀ ਹੈ ਜਾਂ ਰਿਸੋਰਸਿਸ ਹੈਗੇ ਆ, ਉਹਦੇ ਨਾਲ ਅਸੀਂ ਕੰਮ ਕਰਦੇ ਪਏ ਹਾਂ।
ਹਾਂਜੀ।
ਹੁਣ ਪੁਰਾਣਾ ਸਿਸਟਮ ਪਿਆ ਹੋਇਆ ਹੈਗਾ, ਉਹਨੂੰ ਰਿਪਲੇਸ ਕਰਨ ਵਾਸਤੇ ਅਪਰੂਵਲਸ ਉੱਪਰੋਂ ਗੌਰਮੈਂਟ ਲੈਵਲ ਤੋਂ ਆਉਂਦੀਆਂ ਹੈਗੀਆਂ। ਸਾਡੇ ਕੋਲ ਤਾਂ ਇੰਨੀਆਂ ਪਾਵਰਸ ਨਹੀਂ ਹੁੰਦੀਆਂ ਹੈਗੀਆਂ, ਜਿੰਨੇ ਕੁ ਅਸੀਂ ਖਰਚੇ ਕਰ ਸਕਦੇ ਉਸ ਹਿਸਾਬ ਨਾਲ ਡੇਲੀ।
ਜੀ ਜੀ ਸਰ। ਸਰ ਇਹਦਾ ਪੱਕਾ ਹੱਲ ਕਦੋਂ ਇਹਦਾ ਸਰ ਪੱਕਾ ਹੱਲ ਕਦੋਂ ਤੱਕ ਹੋ ਜਾਏਗਾ ਸਰ ਇਹਦਾ?
ਹਾਂ ਹਾਂ ਔਰ ਜਲਦੀ ਤੋਂ ਜਲਦੀ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਜਿਹੜਾ ਟੈਕਨੀਕਲ ਨੌਲੇਜ ਵਾਸਤੇ ਸੀਵਰੇਜ ਬੋਰਡ ਨੂੰ ਕੰਮ ਦਿੱਤਾ ਹੋਇਆ, ਸੀਵਰੇਜ ਬੋਰਡ ਨੇ ਟੈਂਡਰ ਕਾਲ ਕੀਤਾ ਹੋਇਆ ਉਹਦਾ, ਉਹ ਜਦੋਂ ਹੋ ਗਿਆ ਉਹਨਾਂ ਨੇ ਨਾਲ ਹੀ ਕੰਮ ਸ਼ੁਰੂ ਕਰ ਦੇਣਾ। ਹੋਪਫੁਲੀ ਮਹੀਨੇ ਦੇ ਵਿੱਚ ਵਿੱਚ ਸ਼ੁਰੂ ਹੋ ਜਾਏਗਾ ਅਤੇ ਦੋ ਕੁ ਮਹੀਨੇ ਤੱਕ ਉਹ ਕੰਮ ਕੰਪਲੀਟ ਹੋ ਜਾਏਗਾ, ਠੀਕ ਹੈ ਨਾ? ਅਤੇ ਅਸੀਂ ਉਮੀਦ ਕਰਦੇ ਹਾਂ ਵੀ ਉਸ ਤੋਂ ਬਾਅਦ ਸਮੱਸਿਆ ਨਹੀਂ ਆਏਗੀ ਆਪਾਂ ਨੂੰ, ਇਹ ਹੋ ਜਾਏਗਾ ਸਹੀ।
Okay sir.